ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਚਲੋ ਚਲੋ ਵਿੱਕੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਪੰਜਾਬ ਸਰਕਾਰ।
ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਕਾਲ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮੁਕੇਰੀਆਂ ਦੇ ਪ੍ਰਧਾਨ ਡਾ. ਜਤਿੰਦਰ ਸਿੰਘ ਕਾਲੜਾ ਦੀ ਅਗਵਾਈ ਹੇਠ ਟਰੈਕਟਰ ਮਾਰਚ ਮੁਕੇਰੀਆਂ ਤੋਂ ਪੁਰਾਣਾ ਸ਼ਾਲਾ ਗੁਰਦਾਸਪੁਰ ਤੱਕ ਕੀਤੀ ਗਈ।
ਲਾ ਦਿਓ ਮਗਰ।
ਹਾਂਜੀ ਸਰ ਜੀ, ਜੋ ਤੁਹਾਡੇ ਵੱਲੋਂ ਅੱਜ ਰੋਸ ਮਾਰਚ ਕੱਢਿਆ ਜਾ ਰਿਹਾ ਟਰੈਕਟਰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਜੋ ਅੱਜ ਕਾਲ ਦਿੱਤੀ ਗਈ 26 ਜਨਵਰੀ ਤੇ ਜਿਹੜੇ ਸ਼ਹੀਦਾਂ ਨੂੰ ਪ੍ਰਣਾਮ, ਉਹਨਾਂ ਨੂੰ ਯਾਦ ਕਰਕੇ ਅੱਜ ਟਰੈਕਟਰ ਰੋਡ ਮਾਰਚ ਕੱਢਿਆ ਜਾਊਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮੁਕੇਰੀਆਂ ਵੱਲੋਂ ਅੱਜ ਮੁਕੇਰੀਆਂ ਤੋਂ ਲੈ ਕੇ ਪੁਰਾਣਾ ਸ਼ਾਲਾ ਤੱਕ ਰੋਡ ਮਾਰਚ ਕੱਢਿਆ ਜਾਊਗਾ। ਉਧਰੋਂ ਉੱਥੇ ਬੀਬੀ ਸੁੰਦਰੀ ਗੁਰਦੁਆਰਾ ਸਾਹਿਬ ਤੱਕ ਜਾ ਕੇ ਵਾਪਸ ਇੱਥੋਂ ਤੱਕ ਆਇਆ ਜਾਊਗਾ। ਜਿਹੜੀਆਂ ਕੇਂਦਰ ਸਰਕਾਰ ਤੱਕ ਮੰਗਾਂ ਸੀ, ਮੋਦੀ ਸਰਕਾਰ ਵਾਲੀਆਂ ਮੰਗਾਂ, ਦਿੱਲੀ ਵੱਲੋਂ ਆਇਆਂ ਨੂੰ ਆਪਾਂ ਨੂੰ ਬਹੁਤ ਟਾਈਮ ਬੀਤ ਗਿਆ। ਜਿਹੜੇ ਉੱਥੇ ਸ਼ਹੀਦ ਹੋਏ ਸੀ ਕਿਸਾਨ, ਨਾ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ, ਨਾ ਉਹਨਾਂ ਨੂੰ ਮੰਨੇ ਹੋਏ ਪੈਸੇ, ਉਹਨਾਂ ਦਾ ਕੋਈ, ਉਹਨਾਂ ਦੀ ਯਾਦਗਾਰੀ ਕੁਛ ਨਹੀਂ ਬਣਾਇਆ ਜਾ ਰਿਹਾ। ਸਾਰੀਆਂ ਮੰਗਾਂ ਤੋਂ ਮੋਦੀ ਸਰਕਾਰ ਭੱਜੀ ਹੈ ਤੇ ਉਹਦੇ ਰੋਸ ਵਿੱਚ ਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਟਰੈਕਟਰ ਮਾਰਚ ਕੱਢਿਆ ਜਾਊਗਾ।